ਕੈਮਰਾਮੈਨ ਮਨਜੋਤ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਗੁਰਦਾਸਪੁਰ ਵਿਖੇ ਮੌਜੂਦ ਹਾਂ ਜੀ, ਸਾਡੇ ਨਾਲ ਐਸਐਸਪੀ ਸਾਹਿਬ ਆ। ਸੋ ਸਰ, ਗਿਣਤੀ ਦਾ ਦਿਨ ਹੈ ਜੀ, ਕਿੱਦਾਂ ਚੱਲ ਰਿਹਾ ਜੀ?
ਹਾਂ, ਅੱਛਾ ਚੱਲ ਰਿਹਾ। ਅਸੀਂ ਡਿਊਟੀਆਂ ਲਗਾ ਦਿੱਤੀਆਂ ਸਾਰੀ ਤੇ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਪੁਲਿਸ ਫੋਰਸ ਵੀ ਪ੍ਰੈਜ਼ੈਂਟ ਹੈ, ਰਿਜ਼ਰਵ ਵੀ ਸਾਡੀ ਪ੍ਰੈਜ਼ੈਂਟ ਹੈ। ਨਾਰਮਲੀ ਚੱਲ ਰਿਹਾ ਸਾਰਾ।
ਔਰ ਸਰ, ਜੇ ਆਪਾਂ ਗੱਲ ਕੀਤੀ ਜਾਵੇ, ਕਈ ਵਾਰੀ ਅਹ, ਐਸੇ ਬੰਦੇ ਵੜ ਜਾਂਦੇ ਜਿਹਨਾਂ ਕੋਲ ਪਾਸ ਵਗੈਰਾ ਵੀ ਨਹੀਂ ਹੁੰਦੇ, ਕੋਈ ਅਣਸੁਖਾਵਾਂ ਘਟਨਾ ਕਰ ਦਿੰਦੇ ਆ, ਕਿਉਂਕਿ ਜਿੱਤ ਹਾਰ ਤੁਹਾਨੂੰ ਪਤਾ ਲੱਗੀ ਰਹਿੰਦੀ ਹੈ। ਇਸ ਨੂੰ ਕਿੱਦਾਂ ਦੇਖਦੇ ਹੋ?
ਅ, ਨਹੀਂ, ਆਈਡੀ ਕਾਰਡ ਡੀਸੀ ਦਫ਼ਤਰ ਵੱਲੋਂ ਜਿਹੜਾ ਉਹ ਇਸ਼ੂ ਕੀਤਾ ਗਿਆ ਹੈ ਜਿਹੜੇ ਵੀ ਕਾਊਂਟਿੰਗ ਏਜੰਟਸ ਹੈ ਔਰ ਕੈਂਡੀਡੇਟਸ ਨੂੰ ਵੀ ਔਰ ਉਹਨਾਂ ਦੇ ਜਿਹੜੇ ਵੀ ਕਾਊਂਟਿੰਗ ਏਜੰਟਸ ਸੈਕਸ਼ਨ ਵਾਈਜ਼ ਜਾਂ ਅਸੈਂਬਲੀ ਕੰਸਟੀਟੂਐਂਸੀ ਵਾਈਜ਼ ਸਾਰਿਆਂ ਨੂੰ ਇਸ਼ੂ ਕੀਤੇ ਗਏ। ਉਹਨੂੰ ਦੇਖ ਕੇ ਹੀ ਅੰਦਰ ਐਂਟਰੀ ਅਲਾਉ ਕੀਤੀ ਜਾ ਰਹੀ ਹੈ ਤੇ ਅ, ਜਿਹੜੇ ਗਨਮੈਨ ਸਟਾਫ, ਵੈਪਨ ਜਾਂ ਕੋਈ ਹੋਰ ਐਲੀਮੈਂਟਸ, ਉਹਨਾਂ ਨੂੰ ਫਰਿਸਕਿੰਗ ਤੋਂ ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ, ਉਹਨਾਂ ਨੂੰ ਬਾਹਰ ਹੀ ਰੱਖਿਆ ਜਾ ਰਿਹਾ।
ਕਿਉਂਕਿ ਸੇਫਟੀ ਪੱਖੋਂ ਸਰ ਦੇਖਿਆ ਜਾਂਦਾ, ਕਈ ਵਾਰੀ ਅਗਲਾ ਲੁਕੋ ਕੇ ਲਿਆਉਂਦਾ, ਬਾਅਦ ਚ ਅੰਦਰ ਆ ਕੇ ਸ਼ਰਾਰਤ ਕਰਨੀ ਸ਼ੁਰੂ ਕਰਦਾ। ਜਿੱਤ ਹਾਰ ਤੁਹਾਨੂੰ ਪਤਾ ਲੱਗੀ ਰਹਿੰਦੀ ਹੈ, ਬਸ ਉਹ ਕੋਈ ਸ਼ਰਾਰਤੀ ਅਨਸਰ ਹੁੰਦੇ ਆ। ਸਭ ਪਾਸੇ ਸੇਫਟੀ ਓਕੇ ਹੈ ਜੀ?
ਹਾਂਜੀ, ਸਾਰੀ ਚੀਜ਼ਾਂ ਠੀਕ ਹੈਗੀ, ਸਾਡੀ ਡਿਊਟੀ ਲੱਗੀ ਹੋਈ ਹੈ। ਆਫੀਸਰਸ ਕੰਸਰਨ ਜਿਹੜੀ ਡਿਊਟੀ ਪੁਆਇੰਟਸ ਉੱਤੇ ਪ੍ਰੈਜ਼ੈਂਟ ਹੈ, ਮੈਂ ਆਪ ਵੀ ਚੈੱਕ ਕਰ ਰਿਹਾ, ਮੈਂ ਵੀ ਗੇੜਾ ਮਾਰ ਕੇ ਚੈੱਕ ਕਰ ਰਿਹਾ, ਉਹਨਾਂ ਨੂੰ ਬਰੀਫ ਵੀ ਕਰ ਚੁੱਕਿਆ ਹਾਂ। ਸੋ ਵੀ ਆਰ ਹੋਪਫੁਲ ਸਭ ਕੁਝ ਠੀਕ ਹੋਵੇਗਾ।
ਠੀਕ ਹੈ sir, thank you sir.
Thank
ਸੋ ਇਹ ਸਨ ਐਸਐਸਪੀ ਗੁਰਦਾਸਪੁਰ, ਜਿਨ੍ਹਾਂ ਨੇ ਅਹ, ਦੱਸਿਆ ਵੀ ਜਿਹੜਾ ਸੇਫਟੀ ਪੱਖੋਂ ਹੋਵੇ, ਕੋਈ ਅਹ, ਜਿਹੜੇ ਅਹ, ਕੋਈ ਕਾਰਡ ਚਾਹੇ ਪਾਸਿੰਗ ਦੀ ਵਜ੍ਹਾ ਨਾਲ ਹੋਵੇ, ਕੋਈ ਵੀ ਬੰਦਾ ਐਸਾ ਨਹੀਂ ਅੰਦਰ ਜਾਣ ਦਿੱਤਾ ਗਿਆ ਜਿਸ ਦਾ ਅਹ, ਕੋਈ ਕਾਰਡ ਨਹੀਂ ਬਣਿਆ, ਕੋਈ ਕਾਜ ਕੋਈ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਕਿਸੇ ਨੂੰ ਵੀ ਐਂਟਰ ਨਹੀਂ ਹੋਣ ਦਿੱਤਾ ਜਾਏਗਾ, ਕਿਉਂਕਿ ਹਰ ਪਾਸਿਓਂ ਸੇਫਟੀ ਨੂੰ ਲੈ ਕੇ ਔਰ ਸਿਕਿਉਰਿਟੀ ਨੂੰ ਲੈ ਕੇ ਪੁਲਿਸ ਮੁਸਤੈਦ ਹੈ ਔਰ ਜਿੰਨਾ ਚਿਰ ਗਿਣਤੀ ਕਾਊਂਟਿੰਗ ਖਤਮ ਨਹੀਂ ਹੁੰਦੀ, ਓਨਾ ਚਿਰ ਇਸ ਤਰ੍ਹਾਂ ਹੀ ਰਹੇਗਾ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਮਨਜੋਤ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ।